ਆ ਸਾਨੂੰ ਤਾਂ ਨਜ਼ਾਰੇ ਆ ਰਹੇ ਨੇ ਜੀ ਰੋਗ ਆਤਵਾਦੀ ਸਰਕਾਰ ਚ ਆ ਦੇਖੋ ਜੀ ਪਾੜਿਓ ਪਾੜਿਓ ਹੋ ਗਿਆ ਨਜ਼ਾਰੇ ਆ ਗਏ ਨਜ਼ਾਰੇ ਹਨ ਤਾਂ ਬਹੁਤ ਖੁਸ਼ੀ ਹੈ ਜੀ ਸਾਡ ਲੋਕ ਪਾਣੀ ਪਚਾਤਾ ਜੀ ਭੂਤਮਾਨ ਜੀ ਨੇ ਸਾਨੂੰ ਤਾਂ ਇੰਨੀ ਖੁਸ਼ੀ ਹੋ ਰਹੀ ਜਿੰਨੇ ਕਹਤੋਂ ਜੀ ਮਾਨ ਸਾਹਿਬ ਦੀ ਫੋਟੋ ਇੱਕ ਖੁਸ਼ੀ ਨੂੰ ਜ਼ਾਹਰ ਕਰਨ ਦੇ ਲਈ ਲਾਈ ਹੈ ਕਿ ਜਿਹੜਾ ਪਾਣੀ ਹੈ ਆ ਟੇਲਾਂ ਤੇ ਮੈਂ ਮੈਂ ਸਮਝਦਾ ਵੀ ਓਵਰਫਲੋ ਹੋ ਕੇ ਚੱਲ ਰਿਹਾ ਹੈ ਪਿੱਛੇ ਪਾਣੀ ਕਿਸੇ ਨੱਕੇ ਤੇ ਕਮੀ ਨਹੀਂ ਹੈਗੀ ਪਾਣੀ ਦੀ ਇਹਮ ਵੱਡੇ ਸੂਇਆਂ ਚੋਂ ਆਖਰੀ ਸੂਆ ਹੈ ਜਿਹੜਾ ਕਾਕੜੇ ਪਿੰਡ ਦੀ ਹੱਦ ਤੇ ਆ ਕੇ ਸਮਾਪਤ ਹੁੰਦਾ ਆ ਸਾਨੂੰ ਤਾਂ ਨਜ਼ਾਰੇ ਆ ਰਹੇ ਨੇ ਜੀ ਜਿਵੇਂ ਤਵਾਦੀ ਸਰਕਾਰ ਚ ਆਹ ਦੇਖੋ ਵੀ ਪਾਣੀ ਪਾਣੀ ਹੋ ਗਿਆ ਆ ਰਹੇ ਆ ਗਏ ਨਜ਼ਾਰੇ ਬਹੁਤ ਖੁਸ਼ੀ ਆਜੀ ਝੋਨਾ ਹੁਣ ਲੱਗ ਰਿਹਾ ਦਿਨੇ ਦਿਨੇ ਆਪਣਾ ਪਾਣੀ ਲਾ ਕੇ ਝੋਨਾ ਲਗਾ ਕੇ ਆਪਣਾ ਘਰੇ ਵਗ ਜਾਨੇ ਮੈਂ ਕਹਿੰਦਾ ਰਾਤ ਨੂੰ 12 12 ਵਜੇ 1 ਵਜੇ ਕਿਤੇ 2 ਵਜੇ ਜੀ 3 ਵਜੇ ਉੱਠਦੇ ਤੇ ਅਸੀਂ ਫੱਸਣਾ ਨੂੰ ਦੱਤਾ ਖਿਲਾਉਂਦੇ ਤੇ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਸੀ ਜੀ ਇਹਦੇ ਲਾਈਟ ਨਹੀਂ ਆਉਂਦੀ ਸੀ ਪੇਹਾਰਚ ਜਿੱਥੇ ਝੋਨੇ ਦੀ ਬਜਾਈ ਸ਼ੁਰੂ ਹੋ ਗਈ ਹੈ ਉੱਥੇ ਹੀ ਜ਼ਿਲ੍ਹਾ ਸੰਗਰੂਰ ਚ ਵੀ ਝੋਨੇ ਦੀ ਫਸਲ ਲਗਣੀ ਸ਼ੁਰੂ ਹੋ ਚੁੱਕੀ ਹੈ ਸੂਬੇ ਪਾਰਚ ਜਿੱਥੇ ਮਾਨ ਸਰਕਾਰ ਨੇ 11 ਤਰੀਕ ਨੂੰ ਸੂਏ ਅਤੇ ਕਸੀਆਂ ਚ ਪਾਣੀ ਪਹੁੰਚਾਉਣ ਬਾਰੇ ਕਿਹਾ ਸੀ ਅਤੇ 15 ਤਰੀਕ ਤੋਂ ਮੋਟਰਾਂ ਦੀ ਲਾਈਟ ਦੀ ਸ਼ੁਰੂਆਤ ਕੀਤੀ ਸੀ ਉੱਥੇ ਹੀ ਇਸ ਉਪਰਾਲੇ ਨੂੰ ਦੇਖਦੇ ਹੋਏ ਜ਼ਿਲ੍ਹਾ ਸੰਗਰੂਰ ਦੇ ਕਿਸਾਨ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਖਰੇ ਤਰੀਕੇ ਨਾਲ ਧੰਨਵਾਦ ਕੀਤਾ ਇਸ ਮੌਕੇ ਕਿਸਾਨ ਨੇ ਮੁੱਖ ਮੰਤਰੀ ਮਾਨ ਦੀ ਫੋਟੋ ਖੇਤਾਂ ਚ ਲਗਾ ਲਈ ਹੈ ਅਤੇ ਭੰਗੜਾ ਪਾ ਕੇ ਆਪਣੀ ਖੁਸ਼ੀ ਜ਼ਾਹਰ ਕੀਤੀ ਹੈ ਅਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕੀਤਾ ਉਹਨਾਂ ਨੇ ਕਿਹਾ ਕਿ ਸਾਡੇ ਖੇਤ ਨੂੰ ਨਹਿਰੀ ਪਾਣੀ ਕਦੇ ਵੀ ਨਹੀਂ ਲੱਗਿਆ ਸੀ ਪਰ ਜਦੋਂ ਦੀ ਮਾਨ ਸਰਕਾਰ ਸੱਤਾ ਚਾਈ ਹੈ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਟੈਨਸ਼ਨ ਨਹੀਂ ਕਿਉਂਕਿ ਜਿਸ ਸਮੇਂ ਉਹਨਾਂ ਦੇ ਪਾਣੀ ਦੀ ਵਾਰੀ ਹੁੰਦੀ ਹੈ ਉਸ ਤੋਂ ਪਹਿਲਾਂ ਹੀ ਉਹਨਾਂ ਕੋਲ ਪਾਣੀ ਪਹੁੰਚ ਜਾਂਦਾ ਹੈ ਅਤੇ ਉਸ ਤੋਂ ਪਹਿਲਾਂ ਹੀ ਉਹਨਾਂ ਕੋਲ ਪਾਣੀ ਪਹੁੰਚ ਜਾਂਦਾ ਹੈ ਅਤੇ ਉਹ ਸਿਰ ਘਰ ਚਲੇ ਜਾਂਦੇ ਨੇ ਅਤੇ ਪਰਿਵਾਰ ਨੂੰ ਆਪਣਾ ਵਕਤ ਦਿੰਦੇ ਨੇ ਨਹੀਂ ਪਿਛਲੀਆਂ ਸਰਕਾਰਾਂ ਦੇ ਵਿੱਚ ਕਿਸਾਨ ਸਾਰੀ-ਸਾਰੀ ਰਾਤ ਲਾਈਟਾਂ ਨੂੰ ਉਡੀਕਦੇ ਖੇਤਾਂ 'ਚ ਨਗਾਹ ਦਿੰਦੇ ਸੀ ਪਰ ਮਾਨ ਸਰਕਾਰ ਨੇ ਉਹਨਾਂ ਦੀ ਇਸ ਮੁਸ਼ਕਲ ਦਾ ਹੱਲ ਕਰ ਦਿੱਤਾ ਤੇ ਪੰਜਾਬ ਵਿੱਚ ਵਸਦੇ ਕਿਸਾਨਾਂ ਨੂੰ ਨਹਿਰਾਂ ਦਾ ਪਾਣੀ ਪਹੁੰਚਾ ਦਿੱਤਾ ਜਿਸ ਨਾਲ ਪੰਜਾਬ ਦੇ ਵਿੱਚ ਪਾਣੀ ਦੀ ਮਾਤਰਾ ਜੋ ਘਟਦੀ ਜਾ ਰਹੀ ਹੈ ਉਹ ਵੀ ਪੂਰੀ ਹੋਵੇਗੀ ਅਤੇ ਕਿਸਾਨਾਂ ਦੀਆਂ ਫਸਲਾਂ ਨੂੰ ਚੰਗਾ ਪਾਣੀ ਲੱਗ ਰਿਹਾ ਹੈ ਜਿਸ ਨਾਲ ਉਹਨਾਂ ਦੀ ਫਸਲ ਵੀ ਚੰਗੀ ਹੋਵੇਗੀ ਉਹ ਸਮੇਂ ਸਿਰ ਆਪਣੀ ਫਸਲ ਨੂੰ ਲਗਾ ਕੇ ਵੜਾ ਸਕਦੇ ਨਹੀਂ ਸੰਗਾ ਜੀ ਪ੍ਰਗਤੀ ਦੀ ਤਸਵੀਰ ਲਈਏ ਭਗਵਾਨਤ ਮਾਦੀ ਕਿੰਨੀ ਖੁਸ਼ੀ ਹੋਈ ਆ ਤੁਹਾਨੂੰ ਤਾਂ ਬਹੁਤ ਖੁਸ਼ੀ ਆ ਜੀ ਹੱਡ ਲਵੇ ਪਾਣੀ ਪਚਾਤਾ ਜੀ ਭਵਾਂ ਤਵਨ ਜੀ ਨੇ ਸਾਡੇ ਤਾਂ ਇੰਨੀ ਖੁਸ਼ੀ ਹੋ ਰਹੀ ਜਿੰਨੇ ਕਹਤੋਂ ਜੀ ਬਹੁਤ ਖੁਸ਼ੀ ਆ ਜੀ ਝੋਨਾ ਹੁਣ ਲੱਗ ਰਿਹਾ ਦਿਨੇ-ਦਿਨੇ ਆਪਣਾ ਪਾਣੀ ਲਾ ਕੇ ਝੋਨਾ ਲਗਾ ਕੇ ਆਪਣਾ ਘਰੇ ਵਗ ਜਾਨੇ ਮੈਂ ਕਹਿੰਦਾ ਰਾਤ ਨੂੰ 12-12 ਵਜੇ 1 ਵਜੇ ਕਿਤੇ 2 ਵਜੇ 3 ਵਜੇ ਉੱਠਦੇ ਤੇ ਅਸੀਂ ਮੱਛੀਆਂ ਨੂੰ ਲੱਤਾਂ ਖਿਲਾਉਂਦੇ ਤੇ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਸੀ ਜੀ ਕਿਤੇ ਲਾਈਟ ਨਹੀਂ ਆਉਂਦੀ ਸੀ ਜੀ ਆ ਹੁਣ ਦੇਖੋ ਜੀ ਇਹਦੇ ਰਾਤ ਸਾਨੂੰ ਲੈਟ ਆਉਣ ਲੱਗ ਗਏ ਪਾਣੀ ਪਾਣੀ ਆਇਆ ਇਸ ਜੀ ਇਹ ਪਾਣੀ ਆਇਆ ਜੀ ਹੋ ਕੇ ਘੱਟੋ ਘੱਟ 30 ਸਾਲਾਂ ਬਾਅਦ ਤਾਂ ਹੀ ਭਗਵੰਤ ਮਾਨ ਦੀ ਬੋਤ ਹਾਂ ਤਾਂ ਹੀ ਲਈ ਜੀ ਨਥਰੇ ਵੀ ਨਾ ਹੋਰ ਮੈਂ ਖੜਾ ਖੋਚਿਆ ਹੋ ਰਿਆਂ ਸਾਨੂੰ ਤੋਂ ਬਹੁਤ ਵਧੀਆ ਹਾਂ ਜੀ ਪੂਰਿਆ ਜੀ ਮੈਂ ਕਹਾਂ ਜੀ ਕਾਹ ਨੂੰ ਪੈਣਾ ਸੋਚਿਆ ਦੀ ਭਗਵੰਤ ਮਾਨ ਦੀ ਇਤਾਂ ਦੇ ਕੰਮ ਨਾ ਜੀ ਕਿਤੇ ਵੀ ਨਹੀਂ ਸੋਚਿਆ ਜੀ ਵੀ ਕਿਤੇ ਪਾਣੀ ਇਸ ਤਰ੍ਹਾਂ ਆ ਜਾਊਗਾ ਸੂਏ ਜਮਾ ਟੁੱਟੇ ਪੈਤੇ ਜੀ ਜਮਾ ਕਾਹ ਹੋਏ ਮੈਂ ਨਾ ਜੀ ਹਾਂ ਤਾਂ ਕਰੇ ਐਵੇਂ ਨਹੀਂ ਪਤਾ ਜੀ ਪਾਣੀ ਕਿਤੇ ਸੂਏ 'ਚ ਪਹੁੰਚੂਗਾ ਕਿ ਹੱਡਲੇ 'ਤੇ ਪਾਣੀ ਪਹੁੰਚੂ ਹਾਂ ਤਾਂ ਬਹੁਤ ਬਰੀਆ ਜੀ ਸ਼ੋਕਰਾ ਜੀ ਜਿਹੜਾ ਭੋਤਵਾਨ ਜੀ ਨੇ ਆ ਵੀ ਸਰਕਾਰ ਤੇ ਸਾਡੇ ਲੋਕਾਂ ਨੂੰ ਪਾਣੀ ਪੇਟਤਾ ਜੀ ਧੰਨਵਾਦ ਹੋਇਆ ਵੀਰ ਦਾ ਨਖਮਨ ਸਾਹਿਬ ਦੀ ਫੋਟੋ ਇੱਕ ਖੁਸ਼ੀ ਨੂੰ ਜ਼ਾਹਰ ਕਰਨ ਦੇ ਲਈ ਲਾਈ ਹੈ ਕਿ ਜਿਹੜਾ ਪਾਣੀ ਹੈ ਆ ਟੇਲਾਂ ਤੇ ਮੈਂ ਮੈਂ ਸਮਝਦਾ ਵੀ ਓਵਰਫਲੋ ਹੋ ਕੇ ਚੱਲ ਰਿਹਾ ਹੈ ਪਿੱਛੇ ਪਾਣੀ ਕਿਸੇ ਨੱਕੇ ਤੇ ਕਮੀ ਨਹੀਂ ਹੈਗੀ ਪਾਣੀ ਦੀ ਇਹ ਵੱਡੇ ਸੂਆਂ ਚੋਂ ਆਖਰੀ ਸੂਆ ਹੈ ਜਿਹੜਾ ਕਾਕੜੇ ਪਿੰਡ ਦੀ ਹੱਦ ਤੇ ਆ ਕੇ ਸਮਾਪਤ ਹੁੰਦਾ ਹੈ ਤਾਂ ਪਾਣੀ ਆਪਾਂ ਇੱਥੇ ਦੇਖ ਸਕਦੇ ਹਾਂ ਇਸੇ ਤਰ੍ਹਾਂ ਆ ਜਿੰਨੇ ਵੀ ਸੂਏ ਦੇਖ ਲਓ ਤੁਸੀਂ ਭਵਾਨੀਗੜ੍ਹ ਵਿੱਚ ਦੀ ਨਿਕਲਦਾ ਉਸ ਤੋਂ ਪਿੱਛੇ ਆਲੂਰਖ ਵਿੱਚ ਦੀ ਦੋ ਸੂਏ ਨਿਕਲਦੇ ਨੇ ਪਿੱਛੋਂ ਮਾਜੀ ਵਿੱਚ ਦੀ ਨਿਕਲਦੇ ਨੇ ਇਸੇ ਤਰ੍ਹਾਂ ਹੀ ਸਾਰੇ ਦੇ ਸਾਰੇ ਜ਼ਿਮੀਂਦਾਰ ਆਪਣਾ ਸੂਆਂ ਦਾ ਪਾਣੀ ਲਾ ਕੇ ਤਰਤੀ ਹੇਠਲਾ ਪਾਣੀ ਬਚਾ ਕੇ ਲਾਹ ਲੈ ਰਹੇ ਨੇ ਪਹਿਲਾਂ ਛੋਟੇ ਤੇ ਵੀ ਟੇਲਾ ਤੱਕ ਪਾਣੀ ਪਹੁੰਚੂਗਾ ਇਦਾਂ ਕਦੇ ਵੀ ਨਹੀਂ ਸੋਚਿਆ ਸੀ ਬਾਈ ਜੀ ਆ ਜਿਹੜੇ ਜਿਹੜਾ ਸੂਆ ਆਪਾਂ ਦੇਖ ਰਹੇ ਹਾਂ ਇੱਥੇ ਪੱਥਰ ਚੱਕਦੇ ਜਦੋਂ ਜ਼ਿਮੀਂਦਾਰ ਬਹਾਈ ਕਰਦਾ ਸੀ ਨਾ ਆਪਣੇ ਖੇਤਾਂ ਦੀ ਇਟਾਂ ਚੱਕ ਚੱਕ ਕੇ ਬਾਹਰ ਕੱਢਦਾ ਸੀ ਉਹਨਾਂ ਚ ਸੱਪਾਂ ਦੀਆਂ ਹੋਰ ਕੀੜੇ ਮਕੌੜਿਆਂ ਦੀਆਂ ਖੱਡਾਂ ਬਣ ਜਾਂਦੀਆਂ ਸੀ ਉਜਾੜੇ ਬਣੇ ਪਏ ਸੀ ਇਟਾਂ ਖਿੰਡੀਆਂ ਹੋਈਆਂ ਹੁੰਦੀਆਂ ਸੀ ਉਹਨੂੰ ਇਹ ਸਫਾਈ ਕਰਦੇ ਰਹਿੰਦੇ ਸੀ ਵੀ ਇਹਦੇ ਚ ਕੁਝ ਆਉਣਾ ਤਾਂ ਹੈ ਨਹੀਂ ਇੱਥੇ ਬਾਦੂ ਸਰਕਾਰਾਂ ਨੇ ਆਪਣੀਆਂ ਜ਼ਮੀਨਾਂ ਰੋਕ ਕੇ ਰੱਖੀਆਂ ਨੇ ਕਿਸੇ ਕਦੇ ਮੈਂ ਕਹਿੰਦਾ ਵੀ ਸੁਪਨੇ ਚ ਵੀ ਨਹੀਂ ਸੀਗੇ ਇਹੋ ਜੀਆਂ ਗੱਲਾਂ ਕਿਸਾਨ ਨੂੰ ਇੱਕ ਵੱਡਾ ਲਾਭ ਦਿੱਤਾ ਬਿਲਕੁਲ ਬਹੁਤ ਸਭ ਕਿਸਾਨ ਨੂੰ ਤਾਂ ਜਿਹੜਾ ਹੈਗਾ ਲਾਭ ਹੈਗਾ ਦੇਖੋ ਜੇ ਆਪਾਂ ਧਰਤੀ ਹੇਠਲਾ ਪਾਣੀ ਬਚਾਵਾਂਗੇ ਤਾਂ ਮੈਂ ਸਮਝਦਾ ਹਰ ਇੱਕ ਪਰਿਵਾਰ ਨੂੰ ਲਾਭ ਹੈ ਚਾਹੇ ਉਹ ਦੁਕਾਨਦਾਰ ਹੈ ਚਾਹੇ ਕੋਈ ਜ਼ਿਮੀਂਦਾਰ ਹੈ ਚਾਹੇ ਕੋਈ ਪਰ ਨਾਲ ਜੁੜਿਆ ਹੋਇਆ ਹੈ ਚਾਹੇ ਕਿਸੇ ਵੀ ਜਗ੍ਹਾ ਤੇ ਉਹ ਜੁੜਿਆ ਹੋਇਆ ਆਪਾਂ ਇਹਨੂੰ ਕੱਲਾ ਕਿਸਾਨ ਨਾ ਸੋਚ ਕੇ ਹਟਿਏ ਕਿਸਾਨ ਨਾ ਸਮਝੀਏ ਕਿਉਂਕਿ ਪਾਣੀ ਹਰੇਕ ਦੇ ਲਈ ਹੈ ਸਭ ਨੂੰ ਪਾਣੀ ਦੀ ਜ਼ਰੂਰਤ ਹੈ ਪਾਣੀ ਦੇ ਲਈ ਆਪਾਂ ਦੇਖਿਆ ਕਿਸ ਤਰ੍ਹਾਂ ਜੰਗਲ ਸੁੱਕ ਰਹੇ ਨੇ ਬੂੰਦਾਂ ਬੂੰਦ-ਬੂੰਦ ਪਾਣੀ ਦੇ ਲਈ ਤਰਸ ਰਹੇ ਨੇ ਜੇ ਆਪਾਂ ਧਰਤੀ ਹੱਥਲਾ ਪਾਣੀ ਬਚਾਵਾਂਗੇ ਤਾਂ ਮੈਂ ਸਮਝਦਾ ਵੀ ਆਪਾਂ ਆਪਣੇ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਉਣ ਦਾ ਮੈਸੇਜ ਦੇਣਾ ਚਾਹੁੰਗੇ ਜਿਹੜਾ ਕਿ ਪਾਣੀ ਨਜ਼ਾਇਜ਼ ਹੈ ਤੇ ਬਹੁਤ ਗਲਤ ਤਰੀਕੇ ਨਾਲ ਵੀ ਮੋਟਰਾਂ ਦੀ ਵਰਤੋਂ ਦੇਖੋ ਮੈਂ ਕਿਸਾਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਮਾਨ ਸਾਹਿਬ ਨੇ ਜਿਹੜਾ ਤੁਹਾਨੂੰ ਵਾਅਦਾ ਕੀਤਾ ਸੀ 11 ਤਰੀਕ ਤੋਂ ਸੋਇਆਂ ਤੇ ਪਾਣੀ ਦੇਣ ਦਾ 15 ਤਰੀਕ ਤੋਂ ਬਿਜਲੀ ਦੇਣ ਦਾ ਉਹ ਬੜੇ ਮਤਲਬ ਮੈਂ ਕਹਿੰਦਾ ਵੀ ਬ੍ਰਿਕੀ ਢੰਗ ਨਾਲ ਲੱਗੇ ਹੋਏ ਨੇ ਤੁਸੀਂ ਕਦੇ ਵੀ ਇਹ ਨਾ ਸੋਚੋ ਜਿਵੇਂ ਆਪਣੀ ਇੱਕ ਆਦਤ ਬਣ ਜਾਂਦੀ ਹੈ ਨਾ ਬੀ ਯਾਰ ਮੈਂ ਆ ਚੀਜ਼ ਸਟੋਰ ਕਰਕੇ ਰੱਖ ਲਾਂ ਮੈਂ ਫਟਾਫਟ ਅੱਜ ਵੀ ਪਾਣੀ ਪਾਲਾਂ ਇਹ ਚ ਕੱਲ ਨੂੰ ਵੀ ਪਾਲਾਂ ਚਾਹੇ ਆਪਾਂ ਨੇ 10 ਦਿਨ ਨੂੰ ਇਹ ਚ ਫਸਲ ਲਾਉਣੀ ਐ ਆਪਾਂ ਪਾਣੀ ਦੀ ਦੁਰਵਰਤੋਂ ਕਰਾਈ ਜੰਨੇ ਆ ਆਪਾਂ ਇਸ ਚੀਜ਼ ਤੋਂ ਪਾਸਾ ਵੱਟিয়ে ਇਹ ਚੀਜ਼ ਤੋਂ ਆਪਾਂ ਲਾਂਬੇ ਹੋਈਏ ਆਪਾਂ ਪਾਣੀ ਦੀ ਬਚਤ ਕਰੀਏ ਇਹ ਪਾਣੀ ਕਿਤੇ ਨਹੀਂ ਜਾਂਦਾ ਤੁਹਾਡੇ ਨਾਲ ਜਿਹੜਾ ਵਾਦਾ ਕੀਤਾ ਇਹ ਇਸੇ ਤਰ੍ਹਾਂ ਹੀ ਰਹੂਗਾ ਆਪਾਂ ਇਹ ਪਾਣੀ ਦੀ ਦੁਰਵਰਤੋਂ ਨਾ ਕਰੀਏ ਜਿਹੜੇ ਜ਼ਿੰਮੇਦਾਰ ਨੂੰ ਕੋਈ ਮੋਟਰ ਦਾ ਬਟਨ ਦੱਬਣ ਦੀ ਲੋੜ ਹੈ ਉਹੀ ਦੱਬੇ ਨਹੀਂ ਇਹਨਾਂ ਸੋਇਆਂ ਦੀ ਇਨਾ ਇਸ ਪਾਣੀ ਦੀ ਚੰਗੀ ਤਰ੍ਹਾਂ ਵਰਤੋਂ ਕਰੇ